ਰਾਬਤਾ ਦੇ ਸਾਰੇ ਦਰਸ਼ਕਾਂ ਦਾ ਮੈਂ ਦਰਸ਼ਨ ਸਿੰਘ ਖੋਖਰ ਸਵਾਗਤ ਕਰਦਾ। ਅੱਜ ਕੈਪਟਨ ਅਮਰਿੰਦਰ ਸਿੰਘ ਦੇ ਉਹਨਾਂ ਦਾਅਵਿਆਂ ਨੂੰ ਦਰਸ਼ਨ ਸਿੰਘ ਜੀਦਾ ਨੇ ਖਾਰਜ ਕੀਤਾ, ਜਿਨ੍ਹਾਂ ਦਾਅਵਿਆਂ ਵਿੱਚ ਕੈਪਟਨ ਨੇ ਕਿਹਾ ਸੀ ਕਿ ਉਹਨਾਂ 21 ਜਿਹੜੇ ਨੌਜਵਾਨ ਨੇ ਉਹ ਉਸ ਵੇਲੇ ਦੇ PM ਚੰਦਰ ਸੇਖਰ ਦੇ ਸਾਹਮਣੇ ਪੇਸ਼ ਕੀਤੇ ਸਨ, ਪਰ ਉਹਨਾਂ ਨੌਜਵਾਨਾਂ ਨੂੰ ਖਤਮ ਕਰਵਾ ਦਿੱਤਾ ਗਿਆ। ਸਮਾਜਵਾਦੀ ਪਾਰਟੀ ਨਾਲ ਸੰਬੰਧਿਤ ਦਰਸ਼ਨ ਸਿੰਘ ਜੀਦਾ ਨੇ ਕਿਹਾ ਕਿ ਮੈਂ ਉਸ ਵੇਲੇ ਦਾ ਗਵਾਹ, ਕੋਈ ਵੀ ਨੌਜਵਾਨ ਦਿੱਲੀ ਵਿੱਚ ਕੈਪਟਨ ਅਮਰਿੰਦਰ ਸਿੰਘ ਨੇ ਚੰਦਰ ਸੇਖਰ ਦੇ ਸਾਹਮਣੇ ਪੇਸ਼ ਨਹੀਂ ਸੀ ਕੀਤਾ। ਉਹਨਾਂ ਇਹ ਵੀ ਦਾਅਵਾ ਕੀਤਾ ਕਿ ਚੰਦਰ ਸੇਖਰ ਦੀ ਤਾਂ ਕੋਠੀ ਇੰਨੀ ਛੋਟੀ ਸੀ, ਉਹ ਜੋ ਪੁਰਾਣੇ MP ਦੇ ਜਿਹੜੇ ਮਕਾਨ ਨੇ ਉਹਨਾਂ 'ਚੋਂ ਰਹਿੰਦੇ ਸਨ, PM house ਵਿੱਚ ਨਹੀਂ ਸਨ ਰਹਿੰਦੇ। ਔਰ ਸਾਰੇ ਕਾਸੇ ਦਾ ਰਿਕਾਰਡ ਉੱਤੇ ਮੌਜੂਦ ਹੈ ਕਿ ਕੋਠੀ ਦੇ ਵਿੱਚ ਕੌਣ ਜਾਂਦਾ ਸੀ, ਕੌਣ ਆਉਂਦਾ ਸੀ। ਪਰ ਕੈਪਟਨ ਅਮਰਿੰਦਰ ਸਿੰਘ ਜਾਣਬੁੱਝ ਕੇ ਆਪਣੇ ਆਪ ਨੂੰ ਪੰਥਕ ਕਹਾਉਣ ਵਾਸਤੇ ਐਵੇਂ ਦੀ ਬਿਆਨਬਾਜ਼ੀ ਕਰ ਰਿਹਾ ਹੈ। ਦਰਸ਼ਨ ਸਿੰਘ ਜੀਦਾ ਨੇ ਕੀ ਕਿਹਾ, ਉਹ ਸੁਣ ਲਵੋ।
ਇਹ ਪਿਛਲੇ ਸਮੇਂ ਦੇ ਵਿੱਚ ਚੰਦਰ ਸ਼ੇਖਰ ਜੀ ਬਾਰੇ ਜੋ ਮਤਲਬ ਵੀ ਕੈਪਟਨ ਅਮਰਿੰਦਰ ਸਿੰਘ ਨੇ ਕੁਛ ਬਿਆਨ ਦਿੱਤੇ ਆ, ਬਹੁਤ ਇਤਰਾਜ਼ਯੋਗ ਬਿਆਨ ਦਿੱਤੇ ਆ, ਅਤੇ ਅਸੀਂ ਉਹਦੇ ਸੰਬੰਧ ਦੇ ਵਿੱਚ ਮੇਰਾ ਸੰਬੰਧ ਚੰਦਰ ਸ਼ੇਖਰ ਜੀ ਨਾਲ, ਮੈਂ ਉਸ ਦੀ ਪਾਰਟੀ ਦਾ, ਉਹਨਾਂ ਨਾਲ ਮੈਂ 25 ਸਾਲ ਰਿਹਾ। ਉਹਨਾਂ ਦੇ ਨਾਲ ਹੀ ਮੈਂ ਪਦ ਯਾਤਰਾ ਕੀਤੀ ਜਿਹੜੀ ਉਹਨਾਂ ਨੇ ਕੀਤੀ ਕੰਨਿਆ ਕੁਮਾਰੀ ਤੋਂ ਲੈ ਕੇ ਦਿੱਲੀ ਤੱਕ। ਅਤੇ ਉਸ ਤੋਂ ਬਾਅਦ ਸਾਡਾ ਪਰਸਨਲ ਬਹੁਤ ਅੱਛਾ ਰਿਲੇਸ਼ਨ ਹੋ ਗਿਆ। ਪੰਜਾਬ ਦੇ ਵਿੱਚ ਜ਼ਿਆਦਾ ਹਾਲਤ ਖਰਾਬ ਹੋਣ ਲੱਗੇ ਅਤੇ ਚੰਦਰ ਸ਼ੇਖਰ ਜੀ ਨੇ ਪੰਜਾਬ ਦੇ ਹਾਲਤਾਂ ਬਾਰੇ ਬਹੁਤ, ਹਰ ਮਸਲੇ ਦੇ ਵਿੱਚ ਉਹ ਬਹੁਤ ਸੁਚੇਤ ਸੀ, ਬੋਲਣ ਲੱਗਿਆ ਔਰ ਪੰਜਾਬ ਦੇ ਨਾਲ, ਪੰਜਾਬ ਦੇ ਲੋਕਾਂ ਨਾਲ, ਖਾਸ ਤੌਰ 'ਤੇ ਸਿੱਖ ਭਾਈਚਾਰੇ ਨਾਲ ਹਮੇਸ਼ਾ ਉਹਨਾਂ ਨੇ ਹਮਦਰਦੀ ਵਾਲਾ ਵਿਚਾਰ ਰੱਖਿਆ। ਅਤੇ ਉਸ ਤੋਂ ਬਾਅਦ ਚੰਦਰ ਸ਼ੇਖਰ ਜੀ 90 ਦੇ ਵਿੱਚ, ਜੂਨ 90 ਦੇ ਵਿੱਚ, ਮਤਲਬ ਵੀ ਜਦੋਂ, ਨਹੀਂ, ਨਵੰਬਰ 90 ਦੇ ਵਿੱਚ ਜਦੋਂ ਉਹ ਪ੍ਰਧਾਨ ਮੰਤਰੀ ਜੀ ਬਣਨ ਲੱਗੇ, ਤਾਂ ਉਸ ਤੋਂ ਪਹਿਲਾਂ ਹੀ ਉਹਨੇ ਆਲਰੇਡੀ ਮੈਨੂੰ ਇੱਕ ਪਰਸਨਲੀ ਉਹਨਾਂ ਨੇ ਮੈਨੂੰ ਕਿਹਾ ਸੀ ਵੀ ਜਿੱਦਾਂ ਪੰਜਾਬ ਦੇ ਹਾਲਤ ਖਰਾਬ ਹੋ ਰਹੇ ਆ ਅਤੇ ਉਹਨਾਂ ਹਾਲਤਾਂ ਦੇ ਵਿੱਚ ਤੁਸੀਂ ਜਿਹੜੀਆਂ ਇਹ ਧਿਰਾਂ ਹੈ, ਮਤਲਬ ਖਾੜਕੂ ਧਿਰਾਂ ਹੈ, ਚਾਹੇ ਜਿਹੜੀਆਂ ਸੰਤ ਜਰਨੈਲ ਸਿੰਘ ਪੱਖੀ ਧਿਰਾਂ ਹੈ ਅਤੇ ਹੋਰ ਅਕਾਲੀਆਂ ਦੇ ਵਿੱਚ ਜਿਹੜੀਆਂ ਅੱਛੀਆਂ ਧਿਰਾਂ ਹੈ, ਉਹਨਾਂ ਧਿਰਾਂ ਨਾਲ ਤੁਸੀਂ ਰੈਗੂਲਰ ਰਾਬਤਾ ਰੱਖੋ ਤਾਂ ਕਿ ਫਿਊਚਰ ਦੇ ਵਿੱਚ ਕੋਈ ਇਹੋ ਜਿਹੀ ਗੱਲ ਹੋਵੇ ਤਾਂ ਆਪਣਾ ਰਾਬਤਾ ਬਣਿਆ ਰਹੇ, ਆਪਾਂ ਉਹਨਾਂ ਨਾਲ ਗੱਲਬਾਤ ਆਪਣੀ ਕਰ ਸਕੀਏ, ਗੱਲਬਾਤ ਖੋਲ੍ਹ ਸਕੀਏ। ਉਹ ਚੰਦਰ ਸ਼ੇਖਰ ਜੀ ਨੂੰ ਉਸੇ ਵੇਲੇ ਹੀ ਇਹ ਗੱਲ ਦਾ ਪਤਾ ਸੀ ਕਿ ਇਹ ਸਮੱਸਿਆ ਜਲਦੀ ਸਾਲਵ ਹੋਣ ਵਾਲੀ ਨਹੀਂ ਗੀ ਔਰ ਇਸ ਨੂੰ ਜਾਣਬੁੱਝ ਕੇ ਉਲਝਾਇਆ ਜਾਏਗਾ। ਇਹ ਉਹਨਾਂ ਨੂੰ ਉਸ ਸਮੇਂ ਪਤਾ ਸੀ ਅਤੇ ਇਸੇ ਲਈ ਉਹਨਾਂ ਨੇ ਮੈਨੂੰ ਬਾਰ-ਬਾਰ ਕਹਿੰਦੇ ਰਹੇ ਆ, ਜਿਨ੍ਹਾਂ 'ਚ ਮੈਂ ਵਾਰ-ਵਾਰ ਕਈ ਵਾਰ ਸੰਤ ਜਰਨੈਲ ਸਿੰਘ ਨੂੰ ਵੀ ਮਿਲਿਆ ਸੀ, ਹੋਰ ਉਹਨਾਂ ਦੇ ਜਿਹੜੇ ਦੂਜੇ ਲੋਕ ਸੀ ਉਹਨਾਂ ਨੂੰ ਵੀ ਮਿਲਦਾ ਮੁਲਦੇ ਰਹੇ ਅਸੀਂ। ਪਰ ਸਾਡਾ ਸਧਾਰਨ ਰਾਬਤਾ ਸੀ, ਇੱਕ ਗੱਲਾਂ ਬਾਤਾਂ ਕਰਨੀਆਂ, ਹੋਰ ਕਰਨੀਆਂ, ਜਿਹੜਾ ਉਹਨਾਂ ਦੇ ਗੱਲਾਂ ਸੀਗੀਆਂ, ਉਹ ਉਹਨਾਂ ਦੇ ਓਬਜੈਕਸ਼ਨ, ਉਹਨਾਂ ਦੇ ਮੰਗਾਂ, ਉਹਨਾਂ ਬਾਰੇ ਕੁਛ ਵਿਚਾਰ ਵਟਾਂਦਰਾ ਕਰਨਾ ਔਰ ਉਹਦੇ ਵਿੱਚ ਉਸ ਤੋਂ ਬਾਅਦ ਗੱਲਾਂ ਬਾਤਾਂ ਹੁੰਦੀਆਂ ਰਹੀਆਂ। ਤਾਂ ਚੰਦਰ ਸ਼ੇਖਰ ਜੀ ਨੇ ਹਮੇਸ਼ਾ ਹੀ ਇਹ ਗੱਲ ਕਹੀ ਸੀ ਵੀ ਇਹ ਸਮੱਸਿਆ ਜਿਹੜੀ ਉਲਝ ਰਹੀ ਹੈ ਨਾ, ਇਹ ਇੱਕ ਦਿਨ ਇਸ ਦੇਸ਼ ਲਈ ਨਾਸੂਰ ਦਾ ਕੰਮ ਕਰੇਗੀ, ਇਹ ਬਹੁਤ ਘਾਤਕ ਸਮੱਸਿਆ ਬਣੂਗੀ।
ਤੇ ਮੈਂ ਦੱਸੋ ਕਿ ਕੈਪਟਨ ਅਮਰਿੰਦਰ ਸਿੰਘ ਨੇ ਕੀ ਬਿਆਨ ਦਿੱਤਾ, ਤੁਹਾਨੂੰ ਇਤਰਾਜ਼ ਕੀ ਹੈ?
ਹਾਂ, ਉਹ ਮੈਂ 2 ਮਿੰਟਾਂ 'ਚ ਹੀ ਦੱਸ ਦਿਆਂ ਤਾਂ ਕਿ ਉਹ ਪਹਿਲਾਂ ਬਰੀਫ ਕਰ ਦਿਆਂ। ਉਹ ਉਸ ਦੇ ਵਿੱਚ ਮੇਨ ਜਿਹੜੀ ਗੱਲ ਹੈ ਵੀ ਜਦੋਂ ਚੰਦਰ ਸ਼ੇਖਰ ਜੀ ਪ੍ਰਧਾਨ ਮੰਤਰੀ ਬਣੇ, ਅਸਲੀ ਉਹਨਾਂ ਦਾ ਸਾਰਾ ਕੁਛ ਉਦੋਂ ਸ਼ੁਰੂ ਹੋਇਆ। ਪ੍ਰਧਾਨ ਮੰਤਰੀ ਬਣਨ ਤੋਂ ਬਾਅਦ ਉਹਨਾਂ ਨੇ ਮੈਨੂੰ ਔਰ ਮੇਰੇ ਇੱਕ ਦੋਸਤ ਹੁਸ਼ਿਆਰਪੁਰ ਤੋਂ ਇਲੈਕਸ਼ਨ ਲੜੇ ਸੀ, ਕੈਪਟਨ ਵਿਕਰਮ ਸਿੰਘ, ਉਹਨਾਂ ਦੋਨਾਂ ਸਾਨੂੰ ਦੋਨਾਂ ਨੂੰ ਸੱਦਿਆ ਓਥ ਲੈਣ ਤੋਂ ਪਹਿਲਾਂ ਵੀ ਪੰਜਾਬ ਦੇ ਵਿੱਚ ਆਪਾਂ ਪੀਸ ਚਾਹੁੰਦੇ ਹਾਂ, ਪੰਜਾਬ ਦੇ ਵਿੱਚ ਆਪਾਂ ਸ਼ਾਂਤੀ ਚਾਹੁੰਦੇ ਹਾਂ ਅਤੇ ਪੰਜਾਬ ਦੇ ਵਿੱਚ ਆਪਾਂ ਡੈਮੋਕਰੇਟਿਕ ਸਿਸਟਮ ਬਹਾਲ ਕਰਨਾ ਚਾਹੁੰਦੇ ਹਾਂ, ਚੋਣਾਂ ਕਰਾਉਣਾ ਚਾਹੁੰਦੇ ਹਾਂ। ਇਹ ਗੱਲ ਦੇ ਵਿੱਚ ਜਦੋਂ ਉਹਨਾਂ ਨੇ ਸਾਨੂੰ ਕਿਹਾ ਤਾਂ ਉਸ ਸਮੇਂ ਫਿਰ ਅਸੀਂ ਐਕਟਿਵ ਹੋ ਕੇ ਇੱਧਰ ਕੰਮ ਸ਼ੁਰੂ ਕੀਤਾ। ਤਾਂ ਸਾਰਾ ਰਾਬਤਾ ਜਿਹੜਾ ਆਲਰੇਡੀ ਸੀ, ਸਰਦਾਰ ਗੁਰਤੇਜ ਸਿੰਘ ਵਰਗਿਆਂ ਨਾਲ ਜਿਹੜੇ ਐਕਟਿਵ ਸੀ ਉਸ ਵੇਲੇ, ਇਹਨਾਂ ਨਾਲ ਮਤਲਬ ਬਹੁਤ ਰਾਬਤਾ ਸੀ, ਹਰ ਮਸਲੇ 'ਤੇ ਇਹਨਾਂ ਨਾਲ ਗੱਲਬਾਤ ਹੁੰਦੀ ਸੀ। ਉਸ ਤੋਂ ਬਾਅਦ ਜਸਟਿਸ ਬੈਂਸ ਸੀ, ਹਿਊਮਨ ਰਾਈਟਸ ਆਰਗੇਨਾਈਜੇਸ਼ਨਾਂ ਦੇ ਜਨਰਲ ਨਰਿੰਦਰ ਸਿੰਘ ਸੀ ਔਰ ਅਕਾਲੀਆਂ ਦਲ ਦੇ ਵੀ, ਅਕਾਲੀ ਦਲ ਮਾਨ ਦੇ ਵੀ, ਈਵਨ ਅਕਾਲੀ ਦਲ ਮਾਨ ਵੀ ਦਾ ਆਪ ਸਿਮਰਨਜੀਤ ਸਿੰਘ ਮਾਨ ਵੀ ਸਾਡੇ ਮਤਲਬ ਉਸ ਦੇ ਵਿੱਚ ਸੀ। ਤਾਂ ਇਸ ਲਈ ਜਦੋਂ ਉਹਨਾਂ ਨੇ ਫਿਰ ਗੱਲਬਾਤ ਦਾ ਕੀਤਾ, ਉਸ ਤੋਂ ਬਾਅਦ ਅਸੀਂ ਇਹ ਪ੍ਰੋਸੈਸ ਸ਼ੁਰੂ ਕੀਤਾ। ਅੱਛਾ, ਕੈਪਟਨ ਅਮਰਿੰਦਰ ਸਿੰਘ ਦਾ ਜਿਹੜਾ ਤੁਸੀਂ ਇਹ ਮੈਨੂੰ ਕਿਹਾ ਨਾ ਜੀ, ਜਿਹੜੇ ਕੈਪਟਨ ਅਮਰਿੰਦਰ ਸਿੰਘ ਨੇ ਜੋ ਇਲਜ਼ਾਮ ਲਾਏ ਆ ਚੰਦਰ ਸ਼ੇਖਰ ਜੀ 'ਤੇ, ਉਹ ਬਹੁਤ ਗੰਭੀਰ ਇਲਜ਼ਾਮ ਲਾਏ ਆ। ਉਹਨਾਂ ਨੇ ਕਿਹਾ ਵੀ 21 ਖਾੜਕੂ ਮੈਂ ਪੇਸ਼ ਕੀਤੇ ਅਤੇ ਉਹ ਬੰਦਿਆਂ ਨੂੰ ਸਾਰਿਆਂ ਨੂੰ ਚੰਦਰ ਸ਼ੇਖਰ ਜੀ ਦੀ ਸਰਕਾਰ ਨੇ, ਚੰਦਰ ਸ਼ੇਖਰ ਜੀ ਨੇ ਪਰਸਨਲ ਮੈਂ ਪੇਸ਼ ਕਰਕੇ ਆਇਆ ਅਤੇ ਉਹਨਾਂ ਨੇ ਉਹ ਤੋਂ ਬਾਅਦ ਉਹ ਮਾਰ। ਜਦੋਂ ਕਿ ਮੈਂ ਤੁਹਾਨੂੰ ਪੂਰੇ ਵਿਸ਼ਵਾਸ ਨਾਲ ਕਹਿਣਾ ਕਿ ਚੰਦਰ ਸ਼ੇਖਰ ਦੀ ਜਿੱਦਾਂ ਚੰਦਰ ਸ਼ੇਖਰ ਨੇ ਓਥ ਲਈ ਸੀ, ਉੱਦਾਂ ਹੀ ਉਸ ਦੀ ਸਟੈਂਡਿੰਗ ਆਰਡਰ ਸੀ, ਮੇਰੇ ਰਾਜ ਦੇ ਵਿੱਚ ਪੰਜਾਬ ਦੇ ਵਿੱਚ ਇੱਕ ਵੀ ਬੱਚਾ, ਇੱਕ ਵੀ ਬੰਦਾ ਖਾੜਕੂ ਮੁਕਾਬਲੇ 'ਚ ਨਹੀਂ ਮਾਰਿਆ ਜਾਊਗਾ, ਕੋਈ ਮੁਕਾਬਲਾ ਨਹੀਂ ਹੋਊਗਾ। ਇੱਕ ਉਸ ਨੂੰ ਫੜਿਆ ਜਾਊਗਾ, ਉਸ ਨੂੰ ਇੰਟਰੋਗੇਸ਼ਨ ਹੋਊਗੀ, ਉਸ ਨੂੰ ਜੇਲ੍ਹ ਭੇਜਿਆ ਜਾਊਗਾ, ਕੋਰਟ ਦਾ ਪ੍ਰੋਸੈਸ ਚੱਲੂਗਾ। ਇਹ ਉਹਨਾਂ ਦੀ ਉਹ ਲਾਈਨ ਸੀ ਜਿਹੜੀ ਸੀਗੀ। ਤਾਂ ਲਾਈਨ ਦੇ ਵਿੱਚ ਫਿਰ ਇਹ ਗੁਰਤੇਜ ਸਿੰਘ ਹੋਰਾਂ ਨੇ ਕਿਹਾ ਵੀ ਦੂਜਾ DGP ਬਦਲੋ। DGP KPS Gill ਸੀ, ਜਿਹੜਾ ਕਿ ਇਹਨਾਂ ਦਾ ਹੀ ਦੋਸਤ ਸੀ, ਕੈਪਟਨ ਸਾਹਿਬ ਦਾ ਦੋਸਤ ਸੀਗਾ ਉਸ ਦੇ ਵਿੱਚ। ਤਾਂ DGP ਨੂੰ ਬਦਲੋ। DGP Mangat DS Mangat ਨੂੰ DGP ਲਾਇਆ ਚੰਦਰ ਸ਼ੇਖਰ ਜੀ ਨੇ, ਚੀਫ ਸੈਕਟਰੀ ਬਦਲਿਆ। ਉਹ ਚੀਫ ਸੈਕਟਰੀ ਵੀ ਜਿਹੜਾ ਮਿਸਟਰ ਖੰਨਾ ਸੀਗੇ, ਜਿਹੜੇ ਬਾਅਦ ਦੇ ਵਿੱਚ ਰਾਜਪਾਲ, ਉਪ ਰਾਜਪਾਲ ਰਹੇ ਦਿੱਲੀ ਦੇ, ਉਹ ਲਾਏ ਅਤੇ ਜਨਰਲ ਮਲਹੋਤਰਾ ਗਵਰਨਰ ਲਾਇਆ। ਇਹ ਚੰਦਰ ਸ਼ੇਖਰ ਜੀ ਨੇ ਆਪਦਾ ਇੱਥੇ ਇੱਕ ਟੀਮ ਬਣਾਈ ਔਰ ਸਾਡਾ ਸਾਰਾ ਇੱਕ ਦੂਜੇ ਨਾਲ ਰਾਬਤਾ ਸੀ, ਹਰ ਮਸਲੇ 'ਤੇ ਰਾਬਤਾ ਸੀਗਾ, ਜਿਹੜੀ ਵੀ ਗੱਲਬਾਤ ਹੁੰਦੀ ਸੀ। ਤਾਂ ਇਸ ਸਮੇਂ ਜਿਹੜਾ ਇਹਨਾਂ ਨੇ ਇਹ ਬਿਆਨ ਦਿੱਤਾ ਵੀ 121 ਬੰਦੇ ਉਹਨਾਂ ਨੇ ਮੈਂ ਖਾੜਕੂ ਪੇਸ਼ ਕੀਤੇ, 21 ਦੇ 21 ਚੰਦਰ ਸ਼ੇਖਰ ਜੀ ਦੇ ਰਾਜ ਦੇ ਵਿੱਚ ਮਾਰਤੇ ਔਰ ਮੈਨੂੰ ਬੜਾ ਦੁੱਖ ਹੋਇਆ। ਔਰ ਇੱਥੋਂ ਤੱਕ ਉਸਨੇ ਕਿਹਾ ਕਿ ਮੈਨੂੰ ਉਹ ਰਾਤ ਨੂੰ ਜਦੋਂ ਗੱਲ ਯਾਦ ਆ ਜਾਂਦੀ ਹੈ, ਮੈਨੂੰ ਨੀਂਦ ਨਹੀਂ ਆਉਂਦੀ। ਇਹ ਉਹਨਾਂ ਨੇ ਇੱਥੋਂ ਤੱਕ ਇਹ ਸ਼ਬਦ ਵਰਤੇ ਆ। ਤਾਂ ਅਸੀਂ ਸਿਰਫ ਤੇ ਸਿਰਫ ਇਹ ਗੱਲ ਕਹਿਣਾ ਚਾਹੁੰਦੇ ਹਾਂ ਵੀ ਅੱਜ 34 ਸਾਲ ਹੋ ਗਏ ਆ ਉਸ ਗੱਲ ਘਟਨਾ ਨੂੰ ਵਾਪਰੀ ਨੂੰ। ਕੈਪਟਨ ਅਮਰਿੰਦਰ ਸਿੰਘ ਦੁਬਾਰਾ ਮੁੱਖ ਮੰਤਰੀ ਰਹਿ ਗਿਆ 10 ਸਾਲ, ਅਤੇ ਕੈਪਟਨ ਅਮਰਿੰਦਰ ਸਿੰਘ ਨੇ ਜਿਹੜੀ ਅੱਜ ਇੰਨੀ ਬੋਝ ਪਾਈ ਬੈਠੀ ਆ ਗੱਲ, ਇਹ ਉਦੋਂ 10 ਸਾਲ ਬੋਝ ਕਿਉਂ ਨਾ ਪਾਇਆ? ਉਦੋਂ ਕਿਉਂ ਨਾ ਇਹਨੇ ਇਨਕੁਆਇਰੀ ਕਰਾ ਲਈ, ਕਿਹੜੇ ਬੰਦੇ ਮੈਂ ਪੇਸ਼ ਕੀਤੇ ਸੀ, ਕਿੱਥੇ ਮਾਰਤੇ, ਕਿੱਧਰ ਗਏ, ਉਹਨਾਂ ਦਾ ਕੀ ਵੇਅਰ ਅਬਾਊਟ ਹੈ? ਨੰਬਰ 1, ਉਹ ਉਹਨਾਂ ਦੀ ਲਿਸਟ ਜਾਰੀ ਕਰੇ, ਦੱਸੇ ਕਿਹੜੇ ਕਿਹੜੇ ਬੰਦੇ ਸੀ, ਕੀ 21 ਬੰਦਿਆਂ ਦੀ ਲਿਸਟ ਜਾਰੀ ਕਰੇ, ਉਹਨਾਂ ਦੇ ਪਰਿਵਾਰਾਂ ਦੇ ਨਾਂ ਦੱਸੇ, ਅਸੀਂ ਉਹਨਾਂ ਨੂੰ ਮਿਲਦੇ ਹਾਂ। ਪਰ ਕੈਪਟਨ ਅਮਰਿੰਦਰ ਸਿੰਘ ਨਿਰੋਲ 100% ਝੂਠ ਬੋਲ ਰਿਹਾ।
ਪਰ ਕੈਪਟਨ ਅਮਰਿੰਦਰ ਸਿੰਘ ਦੇ ਸਿਆਸੀ ਵਿਰੋਧੀ ਤੇ ਤਵਾ ਧਰ ਦਿੱਤੀ ਕਿ ਕੈਪਟਨ ਅਮਰਿੰਦਰ ਸਿੰਘ ਨੇ ਮੁੰਡੇ ਮਰਾਏ ਨੇ, ਏਜੰਸੀਆਂ ਦੇ ਹਵਾਲੇ ਇਹਨੇ ਕੀਤੇ ਨੇ। ਹੋ ਸਕਦਾ ਉਹਦੇ ਜਵਾਬ ਉਹਨੇ ਕੀਤਾ ਹੋਵੇ ਵੀ ਮੈਂ ਬਚਣਾ, ਕਿਉਂਕਿ ਇਹ ਮਾਮਲਾ ਵਾਰ ਵਾਰ ਉੱਠਦਾ ਰਹਿੰਦਾ।
ਨਹੀਂ ਨਹੀਂ, ਨਹੀਂ ਭਾਈ ਸਾਹਿਬ, ਤੁਸੀਂ ਮੈਨੂੰ ਇੱਕ ਦੱਸੋ ਨਾ ਵੀ ਇਹ ਕਿਤੇ ਗੱਲ ਹੀ ਨਹੀਂ ਆਈ, 34 ਸਾਲਾਂ 'ਚ ਕਿਤੇ ਗੱਲ ਨਹੀਂ ਆਈ।
ਤੇ ਫਿਰ ਉਹ 21 ਮੁੰਡੇ ਗਏ ਕਿੱਧਰ ਜੇ ਤੁਹਾਡੇ? ਨਹੀਂ, ਆਉਂਦੀ ਰਹਿੰਦੀ ਹੈ ਗੱਲਾਂ, ਉਹਦੇ ਤੇ ਹਵਾ ਧਰਦੇ ਰਹਿੰਦੇ ਨੇ ਜਿਹੜੇ ਜਥੇਬੰਦੀ।
ਨਹੀਂ ਨਹੀਂ, ਇਹ ਵੇਖੋ, ਇਹ ਵਨ ਸਾਈਡਡ ਗੱਲ ਹੈ। ਕੈਪਟਨ ਅਮਰਿੰਦਰ ਸਿੰਘ ਹੀ ਇਹ ਗੱਲ ਪੈਦਾ ਉਠਾ ਰਹੇ ਹੈ, ਕੋਈ ਪਬਲਿਕ ਤਾਂ ਨਹੀਂ ਉਠਾ ਰਹੀ, ਕੋਈ ਸਿੱਖ ਜਥੇਬੰਦੀਆਂ ਤਾਂ ਨਹੀਂ ਉਠਾ ਰਹੀਆਂ, ਕੋਈ ਹਿਊਮਨ ਰਾਈਟਸ ਤਾਂ ਨਹੀਂ ਉਠਾ ਰਹੀ, ਕਿਸੇ ਨੇ ਇਹ ਗੱਲ ਤਾਂ ਨਹੀਂ ਨਾ ਕੀਤੀ ਅੱਜ ਤੱਕ, ਕਿਸੇ ਆਰਗੇਨਾਈਜੇਸ਼ਨ ਨੇ ਗੱਲ।
ਵੀ ਕੈਪਟਨ ਤੋਂ ਪੁੱਛਿਆ ਵੀ ਮੁੰਡੇ ਕਿੱਥੇ ਗਏ, ਕਿੱਥੇ ਛੱਡੇ, ਜਥੇਬੰਦੀਆਂ ਪੁੱਛਦੀਆਂ ਰਹਿੰਦੀਆਂ।
ਹਾਂ, ਨਹੀਂ ਵੇਖੋ, ਅਸੀਂ ਹਾਂ
ਉਦੋਂ ਤਾਂ ਕੈਪਟਨ ਜਵਾਬ ਨਹੀਂ ਸੀ ਦਿੰਦੇ, ਪਰ ਕੀ ਤੁਹਾਡੇ ਮੁਤਾਬਕ ਮੁੰਡੇ ਗਏ ਕਿੱਥੇ ਤੱਕ, ਕਿੱਥੇ ਨੇ, ਕਿੱਥੇ ਗਏ ਨੇ?
ਬੰਦੇ ਕੀਤੇ ਹੀ ਨਹੀਂ ਪੇਸ਼ ਜੀ, ਝੂਠ ਆ ਸਾਰਾ। 21 ਬੰਦੇ ਪ੍ਰਾਈਮ ਮਿਨਿਸਟਰ ਕੋਲੇ ਜਾਣਗੇ, 21 ਬੰਦੇ ਪ੍ਰਾਈਮ ਮਿਨਿਸਟਰ, ਤਿੰਨ ਮਤਲਬ ਹੁੰਦੀਆਂ ਜੀ ਉਸ ਦੀਆਂ ਲੇਅਰ, ਸਿਕਿਉਰਿਟੀ ਲੇਅਰ। ਹਾਂ, 21 ਬੰਦੇ ਜਿੱਥੇ ਉਹ ਜਾ ਕਹਿ ਰਹੇ ਆ, 3 ਨੰਬਰ ਕੋਠੀ ਬੜੀ ਛੋਟੀ ਕੋਠੀ ਸੀ ਚੰਦਰ ਸ਼ੇਖਰ ਜੀ ਦੀ, ਜਿਹੜੀ ਪਹਿਲਾਂ MP ਵੇਲੇ ਹੁੰਦੀ ਸੀ, ਉੱਥੇ 'ਚ ਉਹ ਪ੍ਰਾਈਮ ਮਿਨਿਸਟਰ ਵੇਲੇ ਰਹਿੰਦੇ ਸੀ। 3 ਨੰਬਰ ਕੋਠੀ 'ਚ ਉਹ 21 ਬੰਦੇ ਜਾ ਹੀ ਨਹੀਂ ਸੀ ਸਕਦੇ। ਇੱਕ ਮੀਡੀਆ ਪ੍ਰਾਈਮ ਮਿਨਿਸਟਰ ਹੈ, ਉਹ ਕੋਈ ਮਤਲਬ ਵੀ ਆਪਾਂ ਇਹ ਤਾਂ ਨਹੀਂ ਕਹਿ ਸਕਦੇ ਵੀ ਕੋਈ ਸਧਾਰਨ ਜਗ੍ਹਾ ਹੈ ਜਿੱਥੇ ਮਰਜ਼ੀ ਆਪਾਂ ਜਾ ਵੜੋ, 21 ਬੰਦੇ ਜਾ ਕੇ ਕੁਰਸੀਆਂ 'ਤੇ ਬੈਠ ਗਏ। ਇਹ ਸਾਰਾ ਉਹਨਾਂ ਦੀ ਚੈਕਿੰਗ ਹੁੰਦੀ ਆ। ਅਸੀਂ ਇਹ ਵੀ ਪਤਾ ਕੀਤਾ ਵਾ, ਉਹਨਾਂ ਦੀ ਜਿੰਨਾ ਚਿਰ ਚੰਦਰ ਸ਼ੇਖਰ ਜੀ ਪ੍ਰਧਾਨ ਮੰਤਰੀ ਰਹੇ, ਉਹਨਾਂ ਨੂੰ ਹਰ ਬੰਦਾ ਮਿਲਣ ਵਾਲਾ VIP ਵੀ ਅਤੇ ਜਿਹੜਾ ਨਾਨ VIP ਹੈ, ਉਹਨਾਂ ਨੂੰ ਵੀ ਹਰ ਬੰਦੇ ਦੀਆਂ ਲਿਸਟਾਂ ਸਟਿੱਲ ਵੀ ਹੈ।
ਅਸੀਂ ਪਤਾ ਕੀਤਾ ਉਸ ਚੀਜ਼ ਤੋਂ, ਕਿਤੇ ਕਿਤੇ ਤੇ ਇਹ 21 ਬੰਦਿਆਂ ਦਾ ਜਿਹੜਾ ਇਹ ਕਹਿ ਰਹੇ ਆ ਬਾਰ-ਬਾਰ, ਇਹ ਝੂਠ ਹੈ ਸਾਰਾ ਕੁਛ, ਕੋਈ ਰਿਕਾਰਡ 'ਚ ਗੱਲ ਨਹੀਂ। ਔਰ ਸੈਕੰਡਲੀ, ਜੇ ਤੁਸੀਂ ਅੱਗੇ ਤੋਂ ਕਿਤੇ ਫਿਰ ਮੈਂ ਤੁਹਾਨੂੰ ਇਹ, ਮੈਂ ਉਹਨਾਂ ਦਾ ਪਰਸਨਲ ਇੱਕ ਜਿਹੜਾ ਪ੍ਰਾਈਵੇਟ ਸੈਕਟਰੀ ਸੀਗਾ ਜਿਹੜਾ 24 ਘੰਟੇ ਮਤਲਬ 3 ਨੰਬਰ ਉਹਨਾਂ ਦੇ ਚੰਦਰ ਸ਼ੇਖਰ ਜੀ ਵੇਲੇ, ਆਰ.ਬੀ. ਯਾਦਵ ਨੇ ਇਹ ਗੱਲ ਮੈਨੂੰ ਆਪ ਪਰਸਨਲ ਕਹੀ ਹੈ। ਜਦੋਂ ਹੁਣ ਹੋਇਆ, ਉਸਨੇ ਕਿਹਾ ਵੀ 21 ਬੰਦੇ ਜਿੱਦਾਂ ਸਾਹਿਬ ਕੈਪਟਨ ਅਮਰਿੰਦਰ ਸਿੰਘ ਤਾਂ ਇੱਕ ਵਾਰ PM house 3 number ਆਏ ਹੀ ਨਹੀਂ ਗਏ, ਤੇ ਸਾਰਾ ਝੂਠ ਹੈ ਉਸਨੇ ਕੀਤਾ ਵਾ। ਦੂਸਰੇ ਨੰਬਰ 'ਤੇ ਹੁਣ ਤੁਸੀਂ ਮੈਂ ਭਾਈ ਸਾਹਿਬ ਕੈਪਟਨ ਅਮਰਿੰਦਰ ਸਿੰਘ ਕਿੱਡਾ ਕੁ ਉਹ ਉਸ ਦਾ ਉਹ ਇਹ ਨਾਂ ਵੱਡਾ ਚੀਫ ਮਿਨਿਸਟਰ ਰਹਿ ਗਿਆ, ਨਾਂ ਸਾਰਾ ਕੁਛ ਹੈਗਾ, ਲੇਕਿਨ ਬੇਸਿਕਲੀ ਇਖਲਾਕੀ ਅਤੇ ਆਤਮਿਕ ਤੌਰ 'ਤੇ ਬੰਦੇ ਖੋਖਲੇ ਬੰਦੇ ਹੁੰਦੇ, ਇਹਨਾਂ 'ਚ ਇੰਨਾ ਗੱਲ ਨਹੀਂ ਹੁੰਦੀ। ਤੁਸੀਂ ਜੇ ਚੰਦਰ ਸ਼ੇਖਰ ਇਹ ਕਹਿੰਦਾ ਵੀ ਮੈਂ ਉਹਨਾਂ ਨੂੰ ਕੀਤਾ, ਇਹ 2004 ਦੇ ਵਿੱਚ ਮਹਾਰਾਣੀ ਦੀ ਮਦਦ ਲਈ ਚੰਦਰ ਸ਼ੇਖਰ ਕੋਲੇ ਗਿਆ। ਇਹ ਕਿਉਂ ਗਿਆ 2004 ਦੇ ਵਿੱਚ? ਪਾਰਲੀਮੈਂਟ ਇਲੈਕਸ਼ਨ ਸੀ 2004 ਦੀ। ਪਹਿਲਾਂ ਇਹਨੇ ਮੈਨੂੰ ਕੰਟੈਕਟ, ਮੈਨੂੰ ਇਹਨਾਂ ਨੇ ਮੈਸੇਜ ਲਾਇਆ, ਮੈਂ ਕਿਸੇ ਬੰਦੇ ਨਾਲ ਗੱਲ ਕਰਾਈ, ਇਹਦੇ ਨਾਲ ਗੱਲ ਕਰਾਈ ਉਹਨਾਂ ਨੇ ਵੀ ਤੁਸੀਂ ਲਓ ਮਹਾਰਾਜ ਸਾਹਿਬ ਗੱਲ ਕਰਨਾ ਚਾਹੁੰਦੇ। ਉਹ ਕਹਿੰਦਾ ਵੀ ਤੁਸੀਂ ਚੰਦਰ ਸ਼ੇਖਰ ਜੀ ਦਾ ਬੜਾ ਆਧਾਰ ਹੈ ਇਸ ਬਨੂੜ ਸਾਈਡ 'ਤੇ, ਇਸ ਪਿੱਛੇ, ਅਤੇ ਤੁਸੀਂ ਸਾਡੀ ਮਦਦ ਕਰੋ। ਅਤੇ ਮੈਂ ਕਿਹਾ ਜੀ ਮੈਂ ਤਾਂ ਕੁਛ ਨਹੀਂ ਕਰ ਸਕਦਾ, ਚੰਦਰ ਸ਼ੇਖਰ ਜੀ ਨਾਲ ਗੱਲ ਕਰਾਂਗੇ। ਕਹਿੰਦੇ ਫਿਰ ਤੁਸੀਂ ਕੱਲ੍ਹ ਚੰਡੀਗੜ੍ਹ ਆ ਜਾਓ। ਉਦੋਂ ਇਹ ਚੀਫ ਮਿਨਿਸਟਰ ਸੀ, ਪਹਿਲੀ ਟਰਮ ਦੀ ਗੱਲ ਹੈ ਇਹ, ਉਦੋਂ ਇਹ ਚੀਫ ਮਿਨਿਸਟਰ ਸੀ। ਫਿਰ ਇਹ ਔਰ ਕੈਪਟਨ ਅਮਰਿੰਦਰ ਸਿੰਘ ਔਰ ਸੁਰਿੰਦਰ ਸਿੰਗਲਾ ਉਹਨੂੰ ਮਠਿਆਈ ਦੇ ਕੇ ਉਹਨਾਂ ਨੂੰ ਉਹਨੂੰ ਮਠਿਆਈ ਦਾ ਦੇ ਲੈ ਕੇ ਗਏ ਜੋ ਜਿੱਤ ਗਈ ਮਹਾਰਾਣੀ ਸਭਾ। ਅਤੇ ਦੂਸਰੇ ਨੰਬਰ 'ਤੇ ਫੁੱਲਾਂ ਦਾ ਗੁਲਦਸਤਾ ਲੈ ਕੇ ਗਏ। ਉਹਨੂੰ ਤਾਂ ਜਦੋਂ ਇਹਨਾਂ ਨੂੰ ਮਨ 'ਤੇ ਇੰਨਾ ਬੋਝ ਨਹੀਂ ਸੀ।
ਇੱਕ ਸਵਾਲ ਮੈਂ ਪੁੱਛਣਾ ਚਾਹੁੰਦਾ, ਸ਼ਾਇਦ ਤੁਹਾਡੇ ਯਾਦ ਨਾ ਹੋਵੇ।
ਹਾਂ
ਪਹਿਲੀ ਗੱਲ ਤਾਂ ਤੁਸੀਂ ਸੀਗੇ ਉਦੋਂ ਸਮਾਜਵਾਦੀ ਜਨਤਾ ਪਾਰਟੀ ਚੰਦਰ ਸ਼ੇਖਰ ਸੀ ਉਦੋਂ ਪੰਜਾਬ ਦੇ ਪ੍ਰਧਾਨ, ਇਹ ਸੀਗੇ ਚੰਡੀਗੜ੍ਹ ਦੇ ਸੁਭਾਸ਼ ਕਟਾਰੀਆ।
ਹਾਂ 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 ਇਹ ਸੈਕਟਰੀ ਜਨਰਲ ਚੰਡੀਗੜ੍ਹ ਦੇ ਸੁਭਾਸ਼ ਕਟਾਰੀਆ ਜੀ। ਹਾਂ ਹਾਂ
ਤੇ ਉਦੋਂ ਇੱਕ ਗੱਲ ਦਾ ਜਿਹੜਾ ਹੈ ਸ਼ਾਇਦ ਤੁਹਾਡੇ ਨਾਲ ਯਾਦ ਕਰਾਉਣਾ ਚਾਹੁੰਦਾ, ਉਦੋਂ ਧਾਮੀ ਦਾ ਕੇਸ ਹੋਇਆ ਸੀ।
ਹਾਂ
ਧਾਮੀ ਦਾ ਕੇਸ ਦਾ ਜਦੋਂ ਤੁਸੀਂ ਰੈਫਰੈਂਸ ਕੀਤਾ, ਚੰਦਰ ਸ਼ੇਖਰ ਨੂੰ ਦੱਸਿਆ, ਤਾਂ ਚੰਦਰ ਸ਼ੇਖਰ ਨੇ ਉਦੋਂ ਹੀ ਕਿਹਾ ਵੀ ਇਸ ਦਾ ਕੇਸ ਨੋਟ ਕਰੋ।
ਹਾਂ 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 ਹਾਂ
ਉਹ ਮਾਰਿਆ ਨਹੀਂ ਗਿਆ, ਬਚਿਆ ਹੋਇਆ, ਸ਼ਾਇਦ ਉਸੇ ਕਰਕੇ ਅੱਜ ਹੀ ਬਚਿਆ, ਨਹੀਂ ਤਾਂ ਬਾਅਦ ਚ ਮਾਰਿਆ ਜਾਣਾ।
ਉਹ ਅੱਜ ਵੀ ਸਟਿਲ ਜਿਉਂਦਾ। ਮੈਂ ਉਹ ਕਹਾਣੀ, ਤੁਸੀਂ ਉਹ ਗੱਲ ਤੋੜ ਲਈ, ਮੈਂ ਉਹ ਗੱਲ ਬਰੀਫ ਮੈਂ ਕਰਦਾ ਉਸ ਗੱਲ ਨੂੰ।
KPS Gill ਦੇ ਅੱਗੇ ਉਹ ਸ਼ਾਇਦ
ਚੰਦਰ ਸ਼ੇਖਰ ਜੀ ਧਾਮੀ ਕੁਛ ਦਿਨ ਪਹਿਲਾਂ ਮਤਲਬ ਵੀ ਜਦੋਂ ਇਸ ਨੂੰ ਇਹਨਾਂ ਨੂੰ ਫੜ ਉਹਨੂੰ ਕਮਰ ਧਾਮੀ, ਉਹਨੂੰ ਕਮਰ ਧਾਮੀ ਨੂੰ ਜਦੋਂ ਉਹ ਫੜਿਆ ਉਹਨਾਂ ਨੇ, ਅਤੇ ਇਹਨਾਂ ਨੇ ਲਿਆਂਦਾ ਵੀ ਇਹਨਾਂ ਨੇ ਆਤਮ ਸਮਰਪਣ ਕਰ, KPS ਦਾ ਡਰਾਮਾ ਸੀ।
ਕਮਰ ਦਾ ਕਮਰ ਦਾ।
ਅਤੇ ਜਦੋਂ ਉਹ ਆਏ ਪ੍ਰੈਸ ਦੇ ਸਾਹਮਣੇ ਆਏ ਤਾਂ ਉਹਨਾਂ ਨੇ ਇਹ ਗੱਲ ਕਹੀ ਵੀ ਮੈਂ ਕੋਈ ਆਤਮ ਸਮਰਪਣ ਨਹੀਂ ਕੀਤਾ।
ਤੇ ਉਹ ਆਪਦੀ ਗੱਲ ਤੇ ਅੜ ਗਏ। ਈਵਨ ਉਸਨੇ KPS Gill ਵੱਲ ਨੂੰ ਥੁੱਕਿਆ।
ਨਹੀਂ ਨਹੀਂ, ਥੱਪੜ।
ਹਾਂ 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 ਹਾਂ, ਐਂ ਵੀ ਕੀਤਾ, ਐਂ ਵੀ ਕੀਤਾ, ਹਾਂ।
ਕਹਿੰਦੇ ਏਦਾਂ।
ਅੱਛਾ, ਉਸ ਦੇ ਵਿੱਚ ਕੀ ਹੋਇਆ ਵੀ ਜਦੋਂ ਇਹ ਗੱਲ ਆਈ ਤਾਂ ਕੰਵਰ ਧਾਮੀ ਨੇ ਇਹ ਗੱਲ ਕਹੀ ਵੀ ਮੈਂ ਚੰਦਰ ਸ਼ੇਖਰ ਜੀ ਨਾਲ ਗੱਲਬਾਤ ਦਾ ਇੱਕ ਮੈਂਬਰ ਸੀ ਜਦੋਂ ਗੱਲ ਹੋਈ ਹੈ, ਇਹ ਉਹਨਾਂ ਦਾ ਬਿਆਨ ਸੀ। ਜਦੋਂ ਚੰਦਰ ਸ਼ੇਖਰ ਜੀ ਪੰਜਾਬ ਕੇਸਰੀ ਗਰੁੱਪ ਦੇ ਵਿੱਚ ਦੂਜੇ ਦਿਨ ਇੱਥੇ ਇੱਕ ਫੰਕਸ਼ਨ 'ਤੇ ਆਏ, ਉਸ ਫੰਕਸ਼ਨ ਦੇ ਵਿੱਚ ਮੈਂ ਚੰਦਰ ਸ਼ੇਖਰ ਜੀ ਨੂੰ ਕਿਹਾ ਵੀ ਧਾਮੀ ਜਿਹੜਾ ਆਪਣੇ ਨਾਲ ਗੱਲ ਕਰਦਾ ਸੀ ਉਹ ਬੰਦਾ ਫੜਿਆ ਗਿਆ ਅਤੇ KPS Gill ਉਸ ਨੂੰ ਮਾਰੂਗਾ ਅਤੇ ਬੈਟਰ ਇਹ ਆ ਕਿ ਤੁਸੀਂ ਇਹਦੇ ਵਿੱਚ ਇੱਕ ਪ੍ਰੈਸ ਕਰੋ, ਪ੍ਰੈਸ ਨੋਟ ਦੇ ਦਿਓ। ਉਹ ਕਹਿੰਦਾ ਵੀ ਪ੍ਰੈਸ ਕਾਨਫਰੰਸ ਤਾਂ ਮੈਂ ਸੱਦਣੀ ਨਹੀਂ, ਮੈਂ ਇਸ ਇਹੋ ਜਿਹੇ ਫੰਕਸ਼ਨ 'ਚ ਆਇਆ, ਤੁਸੀਂ ਕੋਈ ਇੰਡੀਵਿਜੂਅਲ ਪੱਤਰਕਾਰ ਸੱਦ ਲਓ। ਉਹਦੇ ਵਿੱਚ ਪੱਤਰਕਾਰ ਮੇਜਰ ਸਿੰਘ ਨੂੰ ਸੱਦਿਆ ਗਿਆ,
ਅਜੀਤ ਦਾ ਸੀ।
ਅਜੀਤ ਦਾ ਸੀ ਪੱਤਰਕਾਰ ਉਹ, ਅਤੇ ਮੇਜਰ ਸਿੰਘ ਨੇ ਉਹ ਸਾਰੀ ਕਵਰੇਜ ਕੀਤੀ ਆ ਧਾਮੀ ਵਾਲੀ ਵੀ ਕਿਵੇਂ ਮਤਲਬ ਵੀ ਉਹ ਗੱਲ ਹੈ। ਅਤੇ ਉਹਦੇ ਵਿੱਚ ਉਸਨੇ ਕਿਹਾ ਵੀ ਮੈਂ ਹੋਮ ਸੈਕਟਰੀ ਨਾਲ ਜਾ ਕੇ ਗੱਲ ਕਰੂੰਗਾ, ਜੇ ਲੋੜ ਪਈ ਹੋਮ ਮਿਨਿਸਟਰ ਨਾਲ ਗੱਲ ਕਰੂੰਗਾ। ਔਰ ਉਸ ਵੇਲੇ ਮੇਰਾ ਖਿਆਲ ਆ ਹੋਮ ਮਿਨਿਸਟਰ ਸੀਗੇ ਅਡਵਾਨੀ, ਮੇਰਾ ਖਿਆਲ ਹੈ ਜਿਹੜਾ ਪਤਾ ਉਹ ਵੀ।
ਚਲੋ ਜੀ, ਇਸ ਕਹਿ ਸਕਦੇ ਹਾਂ ਵੀ
ਹਾਂ
ਪ੍ਰਧਾਨ ਜੀ, ਇੰਨੇ ਸਾਲ
ਕਵਰ
ਹਾਂ,
ਬਾਅਦ ਕੈਪਟਨ ਅਮਰਿੰਦਰ ਸਿੰਘ ਨੇ ਇਹ ਮੁੱਦਾ ਕਿਉਂ ਚੁੱਕਿਆ ਹੈ? ਤੁਹਾਨੂੰ ਕੀ ਲੱਗਦਾ ਇਹਦੇ ਪਿੱਛੇ ਕਿਆ ਕਾਰਨ ਹੈ?
ਨਹੀਂ, ਸਾਨੂੰ ਤਾਂ ਜਿਹੜਾ ਅਮਰਿੰਦਰ ਸਿੰਘ ਕੋਈ ਜਿਹੜੇ ਇੱਕ ਤਾਂ ਆਪਦੀ ਪੋਲੀਟੀਕਲ ਰੀਹੈਬਿਲਿਟੇਸ਼ਨ ਕਰਨਾ ਚਾਹੁੰਦਾ, ਰਾਜਨੀਤੀ 'ਚੋਂ ਉਹ ਪਿਛਲੇ ਲੰਮੇ ਸਮੇਂ ਤੋਂ ਉਖੜ ਗਿਆ। ਇੱਕ ਉਹ ਪੰਥਕ ਇਸ਼ੂਆਂ ਨੂੰ ਜਾਣਬੁੱਝ ਕੇ ਉਭਾਰ ਰਿਹਾ, ਜਿਹੜੇ ਕਿ ਹੁਣ ਪਿੱਛੇ ਚਲੇ ਗਏ ਸੀ, ਖਾੜਕੂ, ਭਿੰਡਰਾਂ ਵਾਲਾ, ਹਾਂ, ਦੋ ਉਹ ਹੋ ਗਿਆ, ਫਿਰ ਰਾਜੀਵ ਗਾਂਧੀ ਦਾ ਭਿੰਡਰਾਂ ਵਾਲੇ ਨਾਲ ਮਿਲਣਾ, ਮਿਲਾਉਣਾ ਮਿਲਾਉਣਾ, ਇਹ ਸਾਰਾ ਜਿਹੜਾ ਕੁਛ ਹੈ ਇਹ ਇਸ ਦੀ ਇੱਕ ਰਾਜਨੀਤੀ ਦਾ ਹੀ ਅੰਗ ਹੈ ਅਤੇ ਇਹ ਰਾਜਨੀਤੀ BJP ਨਾਲ ਹੀ ਜੁੜੂਗੀ ਅਲਟੀਮੇਟਲੀ।
ਭਿੰਡਰਾਂ ਦੇ ਬਿਸਤਰ ਤੇ 5 ਘੰਟੇ ਸੌਂ ਗਿਆ।
BJP Akali ਇਸ ਰਾਜਨੀਤੀ ਦਾ ਹੀ ਇੱਕ ਅੰਗ ਹੈ ਇਸ।
ਕੋਈ ਚੈਲੰਜ ਹੈ ਕੈਪਟਨ ਨੂੰ ਇਸ ਬਾਰੇ ਵੀ 21 ਮੁੰਡਿਆਂ ਬਾਰੇ ਕੀ ਕਹਿਣਾ ਚਾਹੁੰਦੇ? ਸਿੱਧੀ ਡਿਬੇਟ ਕਰਨ ਨੂੰ ਤਿਆਰ?
ਅਸੀਂ ਉਸ ਨੂੰ ਇੱਕੋ ਹੀ ਇਸ ਮਸਲੇ 'ਤੇ ਕਹਿਣਾ ਚਾਹੁੰਦੇ ਹਾਂ ਕਿ ਕੈਪਟਨ ਅਮਰਿੰਦਰ ਸਿੰਘ ਇਸ ਦੀ ਤੁਰੰਤ ਮਾਫੀ ਮੰਗਣ, ਨੰਬਰ 1। ਉਹਨਾਂ ਤੋਂ ਮੰਗਣ, ਉਹਦੇ ਫਾਲੋਅਰਾਂ ਤੋਂ ਮੰਗਣ ਜਿਹੜੇ ਲੱਖਾਂ ਉਹਦੇ ਫਾਲੋਅਰ ਹੈ, ਦੂਸਰੇ ਉਹਨਾਂ ਦੇ ਪਰਿਵਾਰ ਤੋਂ ਮੰਗਣ। ਜੇ ਉਹ ਸਪੋਜ਼ ਕਰੋ ਨਹੀਂ ਕਰਦੇ ਤਾਂ ਅਸੀਂ ਹਰ ਢੰਗ ਨਾਲ ਪੁਰਾਣੇ ਜਿੰਨੇ ਵੀ ਸੋਸ਼ਲਿਸਟ ਹਰੇਕ ਥਾਵਾਂ 'ਤੇ ਬੈਠੇ ਆ, ਉਹ ਚਾਹੇ ਹਿਊਮਨ ਰਾਈਟਸ ਆਰਗੇਨਾਈਜੇਸ਼ਨਾਂ ਨੂੰ ਨਾਲ ਲੈ ਕੇ ਅਸੀਂ ਇਹਦੇ ਵਿਰੁੱਧ ਬੋਲਾਂਗੇ ਵੀ ਅਤੇ ਲੋੜ ਪਈ ਤਾਂ ਅਸੀਂ ਕੋਰਟ ਤੱਕ ਵੀ ਜਾਵਾਂਗੇ। ਹਾਂ
ਕੋਈ 21 ਮੁੰਡੇ ਦੀ ਲਿਸਟ ਪੇਸ਼ ਕਰਨ ਦੀ ਗੱਲ ਕਰੋ, 21 ਮੁੰਡੇ ਲਿਸਟ ਪੇਸ਼ ਕਰੇ।
ਹਾਂ, ਕਹੇ ਤਾਂ ਜੀ।
ਦਰਸ਼ਨ ਸਿੰਘ ਜੀਦਾ ਦਾ ਬਿਆਨ, ਜਿਨ੍ਹਾਂ ਨੇ ਸਪਸ਼ਟ ਕਿਹਾ ਕਿ ਕੈਪਟਨ ਅਮਰਿੰਦਰ ਸਿੰਘ ਉਹਨਾਂ ਦੇ ਸਵਾਲਾਂ ਦੇ ਜਵਾਬ ਦੇਣ ਜਾਂ ਫਿਰ ਪਬਲਿਕ ਤੋਂ ਮਾਫੀ ਮੰਗਣ, ਨਾਲ ਉਹਨਾਂ ਲੋਕਾਂ ਤੋਂ ਵੀ ਮਾਫੀ ਮੰਗਣ ਜੋ ਚੰਦਰ ਸ਼ੇਖਰ ਨੂੰ ਮੰਨਦੇ ਨੇ, ਉਹਨਾਂ ਦੇ ਫਾਲੋਅਰ ਨੇ। ਸੋ ਉਹਨਾਂ ਦਾ ਇਹ ਕਹਿਣਾ ਹੈ ਕਿ ਜਾਣਬੁੱਝ ਕੇ BJP ਨੂੰ ਪੰਥ ਦੇ ਨੇੜੇ ਲਾਉਣ ਵਾਸਤੇ ਕੈਪਟਨ ਅਮਰਿੰਦਰ ਸਿੰਘ ਇਹ ਬਿਆਨਬਾਜ਼ੀ ਕਰ ਰਹੇ ਨੇ, ਪਰ ਕੈਪਟਨ ਅਮਰਿੰਦਰ ਸਿੰਘ ਆਪਣੇ ਅਕੀਦਿਆਂ ਵਿੱਚ ਕਦੇ ਵੀ ਕਾਮਯਾਬ ਨਹੀਂ ਹੋਣਗੇ। ਕੈਮਰਾਮੈਨ ਗੁਰਿੰਦਰ ਦੇ ਨਾਲ ਦਰਸ਼ਨ ਸਿੰਘ ਖੋਖਰ, ਚੰਡੀਗੜ੍ਹ।